ਕੰਪਨੀ ਬਾਗ ਵਿੱਚ ਭਜਨ ਸੰਧਿਆ ਦਾ ਪ੍ਰੋਗਰਾਮ ਕੀਤਾ ਗਿਆ। ਇਸ ਮੌਕੇ ਪ੍ਰਭੂ ਰਾਮ ਦੇ ਭਜਨ ਗਾਏ ਗਏ ਅਤੇ ਪ੍ਰਭੂ ਰਾਮ ਦੇ ਜੈਕਾਰੇ ਵੀ ਲਗਾਏ ਗਏ। ਸਾਬਕਾ ਐਮਐਲਏ ਸੁਨੀਲ ਦੱਤੀ, ਅਜੇ ਠਾਕੁਰ, ਹਰਿਆਵਲ ਪੰਜਾਬ ਦੇ ਦਲਜੀਤ ਸਿੰਘ ਕੋਹਲੀ, ਕੁਲਦੀਪ ਪਹਿਲਵਾਨ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦੇ ਹੋਇਆਂ ਵੱਖ-ਵੱਖ ਰਾਜਨੀਤਿਕ ਨੁਮਾਇੰਦਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਦਿੱਤੀ ਵਧਾਈ।
टीम का रिस्पेक्टेबल आपका welcome है। आओ जी।
ਸਾਡੀ ਝੌਂਪੜੀ ਦੇ ਭਾਗ ਅੱਜ ਖੁੱਲ੍ਹ ਜਾਣਗੇ, ਰਾਮ ਆਏਂਗੇ। ਰਾਮ ਰਾਮ ਹਰੇ ਹਰੇ। ਉਹ ਬੰਦਾ ਨਾਮ ਜਪਣ ਨੂੰ ਆਇਆ ਕਿ ਮਾਇਆ ਨੇ ਜੰਜਾਲ ਪਾ ਲਿਆ। ਉਹ ਬੰਦਾ ਨਾਮ ਜਪਣ ਨੂੰ ਆਇਆ ਕਿ ਮਾਇਆ ਨੇ ਜੰਜਾਲ ਪਾ ਲਿਆ।
ਕਰਦੇ ਆ। ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਐਡੇ ਸਾਡੇ ਪਰਬ ਦੇ ਉੱਤੇ ਆਏ ਨੇ, ਸਾਰਿਆਂ ਨਾਲ ਖੁਸ਼ੀਆਂ ਸਾਂਝਾ ਕੀਤੀਆਂ। ਤੁਹਾਨੂੰ ਅੱਜ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੇ ਲਈ ਲੱਖ ਲੱਖ। ਮਨਦੀਪ ਸਿੰਘ ਜੀ, ਪਲੀਜ਼ ਅੱਗੇ ਆਓ। ਰਵੀ ਸ਼ਰਮਾ ਜੀ।
ਪਿਛਲੇ 10-15 ਦਿਨ ਤੋਂ ਅਸੀਂ ਪ੍ਰੋਗਰਾਮਾਂ ਨਾਲ ਜੁੜੇ ਹੋਏ ਹਾਂ। ਅੱਜ ਕੰਪਨੀ ਬਾਗ ਦੇ ਵਿੱਚ ਪਹੁੰਚੇ ਹਾਂ। ਇਹ ਬੜੀ ਵਧੀਆ ਇੱਕ ਟੀਮ ਹੈ ਜਿਹੜੀ ਹਰ ਸੰਡੇ ਦੇ ਸੰਡੇ ਇੱਥੇ ਆਪਣੇ ਭਜਨ ਵੀ ਗਾਉਂਦੇ ਨੇ ਔਰ ਐਂਟਰਟੇਨਮੈਂਟ ਦੇ ਆਪਣੇ ਗਾਣੇ ਵੀ ਗਾਉਂਦੇ ਨੇ। ਅੱਜ ਇਹਨਾਂ ਨੇ ਖਾਸ ਪ੍ਰੋਗਰਾਮ ਭਗਵਾਨ ਰਾਮ ਜੀ ਦੇ ਨਾਂ ਤੇ ਰੱਖਿਆ 10 ਤੋਂ 12 ਵਜੇ ਤੱਕ ਦਾ, ਔਰ ਮੈਂ ਸਮਝਦਾ ਸੈਂਕੜੋ ਲੋਕ ਆ ਕੇ ਮੱਥਾ ਟੇਕ ਕੇ ਜਾ ਰਹੇ ਨੇ। ਇਹ ਸਾਡੇ ਲਈ ਬੜੀ ਖੁਸ਼ੀ ਦਾ ਦਿਨ ਹੈ। ਪ੍ਰਭੂ ਰਾਮ ਦੇ ਨਾਲ ਸਾਰਾ ਦੇਸ਼ ਜੁੜਿਆ ਔਰ ਖੁਸ਼ੀ ਦਾ ਜਿਹੜਾ ਕੱਲ੍ਹ ਦਿਨ ਹੈ, ਮੈਂ ਸਮਝਦਾ ਇੱਕ ਦੀਪਾਵਲੀ ਅਲੱਗ ਤਰ੍ਹਾਂ ਦੀ ਕੱਲ੍ਹ ਦੇਖਣ ਨੂੰ ਮਿਲੇਗੀ। ਆਈਏ, ਰਾਮ ਭਗਵਾਨ ਜੀ ਦਾ ਜਿੱਥੇ ਅਸੀਂ ਨਾਂ ਲੈਣਾ, ਉੱਥੇ ਰਾਮ ਰਾਜ ਵੀ ਸਥਾਪਿਤ ਕਰਨਾ। ਅਸੀਂ ਦਿਲਾਂ ਚੋਂ ਨਫ਼ਰਤਾਂ ਖਤਮ ਕਰਨੀਆਂ, ਅਸੀਂ ਪਿਆਰ ਤੇ ਮੁਹੱਬਤ ਦਾ ਪੈਗਾਮ ਦੇਣਾ ਔਰ ਇਸ ਦੇਸ਼ ਦੀ ਤਰੱਕੀ, ਵਿਸ਼ਵ ਕਲਿਆਣ ਦੀ ਗੱਲ ਕਰਨੀ ਹੈ, ਵਿਸ਼ਵ ਦੀ ਸ਼ਾਂਤੀ ਦੀ ਗੱਲ ਕਰਨੀ ਹੈ, ਹਿੰਦੁਸਤਾਨ ਦੇ ਵਿੱਚ ਸ਼ਾਂਤੀ ਅਮਨ ਦੀ ਗੱਲ ਕਰਨੀ ਹੈ। ਆਓ ਮਿਲ ਕੇ ਸਾਰੇ ਹੀ ਉਸ ਗੱਲ ਤੇ ਪਹਿਰਾ ਦਈਏ ਔਰ ਭਗਵਾਨ ਰਾਮ ਸਾਡੇ ਮਾਰਗਦਰਸ਼ਕ ਨੇ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲੀਏ। ਜੈ ਸ਼੍ਰੀ ਰਾਮ ਜੀ।
ਜੈ।
ਸਾਰੇ ਹੀ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ। ਅਸੀਂ ਆਪਣੇ ਜਿਹੜੀ ਹਰਿਆਵਲ ਪੰਜਾਬ ਆ ਸਾਡੀ, ਉਹਦੇ ਵੱਲੋਂ ਹੀ ਇਹ ਸੰਦੇਸ਼ ਦਿੰਦੇ ਸਾਰੇ ਸ਼ਹਿਰ ਵਾਸੀਆਂ ਨੂੰ, ਵੱਧ ਤੋਂ ਵੱਧ ਵੱਧ ਚੜ੍ਹ ਕੇ ਅਸੀਂ ਜਿਹੜੇ ਆ ਉੱਥੇ ਜਿਹੜੇ ਪਹੁੰਚ ਸਕਦੇ ਸੀਗੇ, ਉਹ ਤੇ ਪਹੁੰਚ ਰਹੇ ਆ, ਲਗਾਤਾਰ ਪਹੁੰਚਣਗੇ। ਪਰ ਕੱਲ੍ਹ 22 ਤਰੀਕ ਨੂੰ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਧ ਚੜ੍ਹ ਕੇ ਪੂਰੇ ਹਰਸ਼ੋ ਹੁਲਾਸ ਦੇ ਨਾਲ ਜਿਹੜਾ ਆਪਣਾ ਰਾਮ ਅਯੋਧਿਆ ਦੇ ਵਿੱਚ ਜਿਹੜਾ ਉੱਥੇ ਮੰਦਰ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਰਹੀ ਆ ਕੱਲ੍ਹ ਤੋਂ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਜਿਸ ਤਰ੍ਹਾਂ ਵੀ ਆਪਣੇ ਸਮਾਗਮ ਨੂੰ ਮਨਾਇਆ ਜਾ ਸਕਦਾ, ਲੱਡੂ ਵੰਡੇ, ਦੀਏ ਜਲਾਏ, ਰਾਮ ਦਾ ਭਜਨ ਕਰਨ, ਵੱਧ ਤੋਂ ਵੱਧ ਜਿਹੜਾ ਆਪਣਾ ਰਾਮ ਨਾਮ ਜਿਹੜਾ ਉਹ ਜਪਣ। ਅਸੀਂ ਇਹ ਸੰਦੇਸ਼ ਦਿੰਦੇ ਹਾਂ ਵੀ ਅਸੀਂ ਇਸ ਪੂਰੇ ਸਾਲ ਦੇ ਵਿੱਚ ਇੱਕ ਮਿਸ਼ਨ ਲੈ ਕੇ ਚੱਲੇ ਹਾਂ, ਜਿਹੜਾ ਸਾਰਿਆਂ ਨੂੰ ਮੇਰਾ ਸੰਦੇਸ਼ ਆ, ਸਾਡੇ ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿ ਇੱਕ ਰੁੱਖ ਦੇਸ਼ ਦੇ ਨਾਮ ਆਪਾਂ ਇੱਕ ਮਿਸ਼ਨ ਲੈ ਕੇ ਚੱਲਣਾ, ਜਿਹੜਾ ਕਿ ਪ੍ਰਤੀ ਵਿਅਕਤੀ 28 ਦਰਖਤ ਰਹਿ ਗਏ ਆ ਤੇ 422 ਚਾਹੀਦੇ ਆ, ਉਹ ਤਾਂ ਹੀ ਪੂਰੇ ਹੋਣਗੇ। ਜਿਹੜਾ ਇੱਕ ਮਨੁੱਖ ਇੱਕ ਰੁੱਖ ਦੇਸ਼ ਦੇ ਨਾਮ ਸੰਦੇਸ਼ ਪੂਰਾ ਸਾਲ ਅਸੀਂ ਚਲਾਉਣਾ, ਸਾਡਾ ਸਹਿਯੋਗ ਦੇਣ ਉਹਨਾਂ ਸਾਰਿਆਂ ਨੂੰ ਮੇਰਾ, ਜਿਹੜੇ ਸੰਪੰਨ, ਜਿਹੜੇ ਸਮਰੱਥ ਨੇ, ਸਾਰੇ ਇਸ ਵਿਸ਼ੇ ਨੂੰ ਅੱਗੇ ਲੈ ਕੇ ਚੱਲਣ, ਵੱਧ ਤੋਂ ਵੱਧ ਰੁੱਖ ਲਾਉਣ, ਪਲਾਂਟੇਸ਼ਨ ਕਰਨ। ਮੈਂ ਸਮਝਦਾ ਇਹ ਬੜੀ ਵੱਡੀ ਸ਼ਰਧਾਂਜਲੀ ਆ। ਸਾਡਾ ਜਿਹੜਾ ਰਾਮ ਨਾਮ ਜਿਹੜਾ ਅਸੀਂ ਜਪ ਰਹੇ ਹਾਂ, ਉਹਦੇ ਵਾਸਤੇ ਇਹ ਵੀ ਬਹੁਤ ਜ਼ਰੂਰੀ ਹੈ ਕਿ ਆਪਣੀ ਕਾਇਨਾਤ ਨੂੰ, ਆਪਣੇ ਆਪ ਵਾਸਤੇ ਜਿਹੜਾ ਵੱਧ ਤੋਂ ਵੱਧ ਅਸੀਂ ਇਹ ਵੀ ਸਮਰਪਿਤ ਰਹੀਏ। ਫਿਰ ਤੋਂ ਮੈਂ ਜੈ ਸ਼੍ਰੀ ਰਾਮ ਕਹਿੰਦਾ ਹੋਇਆ ਸਾਰਿਆਂ ਨੂੰ ਇਹ ਸੱਦਾ ਦਿੰਦਾ, ਵੱਧ ਤੋਂ ਵੱਧ ਕੱਲ੍ਹ 22 ਤਰੀਕ ਨੂੰ ਲੱਡੂ ਵੰਡੋ, ਦੀਏ ਜਲਾਓ, ਖੁਸ਼ੀਆਂ ਮਨਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।